ਸਰ ਅੱਜ ਬੱਚਿਆਂ ਵੱਲੋਂ ਤੁਹਾਡੇ ਤੁਹਾਨੂੰ ਵਿਜ਼ਿਟ ਕੀਤਾ ਗਿਆ ਰੈ residense ਤੇ ਵਿਜ਼ਿਟ ਕੀਤਾ ਦਫ਼ਤਰ ਗਏ ਨੇ ਇਸ ਤੋਂ ਇਲਾਵਾ ਉਹਨਾਂ ਨੇ ਕਿਵੇਂ ਦਫ਼ਤਰੀ ਕੰਮਕਾਰ ਹੁੰਦੇ ਨੇ ਉਹ ਸਾਰੀ ਜਾਣਕਾਰੀ ਲਈ ਹੈ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਪੰਜਾਬ ਸਕੂਲ ਸਿੱਖਿਆ ਵਭਾਗ ਦੇ ਵੱਲੋਂ ਕਿਹੜਾ ਨਿਸ਼ੀਟ ਲਿਆ ਗਿਆ ਹੈ ਇੱਕ ਦਿਨ ਡੀਸੀ ਦੇ ਸੰਨ ਜਿਹੜੇ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਟੌਪਰਸ ਸੀ 10ਵੀਂ ਔਰ 12ਵੀਂ ਦੇ ਉਹਨਾਂ ਨੂੰ ਦੋ ਗਰੁੱਪਸ ਡਿਵਾਈਡ ਕੀਤਾ ਗਿਆ ਇੱਕ ਗਰੁੱਪ ਮੇਰੇ ਕੋਲ ਅੱਜ ਆਇਆ ਹੈ ਇੱਕ ਗਰੁੱਪ ਆਉਣ ਵਾਲੇ ਦਿਨਾਂ ਦੇ ਵਿੱਚ ਐਸਐਸਪੀ ਸਾਹਿਬ ਦੇ ਕੋਲ ਜਾਏਗਾ ਸੋ ਬੱਚਿਆਂ ਨੂੰ ਇੱਕ ਐਕਸਪੋਜ਼ਰ ਵਿਜ਼ਿਟ ਦਿੱਤੀ ਗਈ ਹੈ ਕੀ ਡਿਪਟੀ ਕਮਿਸ਼ਨਰ ਜਿਹੜਾ ਹੈ ਉਹਦੀ ਦਿਨਚਰਿਆ ਵੇਖਣ ਦਾ ਉਹ ਕਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਕੀ ਕੰਮ ਕਰਦੇ ਨੇ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਦਾ ਰੋਲ ਕੀ ਹੈ ਵਕ ਵਕ ਦਫਤਰ ਦੇ ਵਿੱਚ ਸਟਾਰਟ ਕੀਤਾ ਅਸੀਂ ਰੈ residense ਤੋਂ ਸਵੇਰੇ ਮੇਰੇ ਨਾਲ ਮੇਰੇ ਨਾਲ ਬ੍ਰੇਕਫਾਸਟ ਕੀਤਾ ਉਸ ਤੋਂ ਬਾਅਦ ਆਫਿਸ ਅਸੀਂ ਇਕੱਠੇ ਗਏ ਹਾਂ ਸਾਰੇ ਬੱਚਿਆਂ ਦੇ ਨਾਲ ਉਸ ਤੋਂ ਬਾਅਦ ਸਕੂਲ ਜਿਹੜੇ ਸਾਡੇ ਸਕੂਲ ਦੇ ਬੱਚੇ ਉਹਨਾਂ ਨੇ ਸਾਡੀ ਮੱਖ ਵਕ ਬ੍ਰਾਂਚੇਸ ਦੇਖੀਆਂ ਡਿਪਟੀ ਕਮਿਸ਼ਨਰ ਦੇ ਰੋਲ ਕੀ ਹੁੰਦੇ ਨੇ ਔਰ ਕਿਵੇਂ ਡਿਪਟੀ ਕੁਮਿਸ਼ਨਰ ਬਣਦਾ ਹੈ ਉਹ ਸਾਰਾ ਕੁਝ ਬੱਚਿਆਂ ਨੂੰ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਗਿਆ ਉਹ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਬੱਚੀਆਂ ਸੀ ਜਿਹੜੀਆਂ ਇਹ ਅੱਜ ਇੱਕ ਚੰਗਾ ਐਕਸਪੀਰੀਅੰਸ ਸਾਡੇ ਕੋਲ ਲੈ ਕੇ ਗਈਆਂ ਨੇ ਔਰ ਕੁਇਕ ਦੇ ਵਿੱਚ ਇਹ ਇਹਨਾਂ ਨੂੰ ਆਪਣਾ ਜਿਹੜਾ ਟੀਚਰ ਹੈ ਮੇਰੇ ਨਾਲ ਜਿਹੜੀਆਂ ਬੱਚੀਆਂ ਅੱਜ ਮੇਰੇ ਕੋਲ ਆਈਆਂ ਸੀ ਇਹਨਾਂ ਦਾ ਹੀ ਏਮ ਹੈ ਕਿ ਯੂਪੀਐਸਸੀ ਦਾ ਪੇਪਰ ਦੇਣਾ ਔਰ ਆਈਐਸ ਪੜ੍ਹਨਾ ਸੋ ਮੈਂ ਵਿਸ਼ ਕਰਦਾ ਹਾਂ ਕਿ ਇਹੜਾ ਐਕਸਪੋਸਟਰ ਵਿਜ਼ਿਟ ਅੱਜ ਇਹਨਾਂ ਨੂੰ ਮਿਲੀ ਹੈ ਉਹਦੇ ਨਾਲ ਇਹ ਹੋਰ ਵੀ ਡ੍ਰਿਡ ਹੋਣਗੀਆਂ ਇਹਨਾਂ ਦਾ ਇਰਾਦਾ ਹੋਰ ਡ੍ਰਿਡ ਹੋਏਗਾ ਯੂਪੀਐਸਸੀ ਕਲੀਅਰ ਕਰਕੇ ਆਈਐਸ ਬਣਨ ਦਾ ਸਰ ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹਾ ਸੰਗਰੂਰ ਦੇ ਹੋਰ ਬੱਚੇ ਵੀ ਹੈਗੇ ਨੇ ਭਾਵੇਂ ਉਹ ਅੱਜ ਟਾਪਰਸ ਦੇ ਵਿੱਚ ਹੈ ਨਹੀਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅ ਮੇਰੀ ਉਹ ਸਾਰੇ ਬੱਚਿਆਂ ਨੂੰ ਅ ਅਪੀਲ ਹੈ ਕਿ ਜਿਹੜੇ ਬੱਚੇ ਅੱਜ ਆਏ ਨੇ ਇਹਨਾਂ ਤੋਂ ਜਿਨੂੰ ਕਹਾਂਗੇ ਮੋਟੀਵੇਸ਼ਨ ਲੈ ਕੇ ਜਿਹੜੇ ਬੱਚਿਆਂ ਨੂੰ ਚਾਂਸ ਮਿਲਿਆ ਅੱਜ ਸੱਡਨੌਰ ਬੈਠਣ ਦਾ ਬੱਚੇ ਸਾਰੇ ਸਾਡੇ ਨੇ ਸੋ ਹੁੜ੍ਹ ਜ਼ਿਲ੍ਹੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਸਾਡੇ ਆਪਣੇ ਬੱਚੇ ਨੇ ਔਰ ਜ਼ਿਲ੍ਹਾ ਸਿੱਖਿਆ ਵਿਭਾਗ ਜਿਹੜਾ ਹੈ ਸਾਡਾ ਜ਼ਿਲ੍ਹੇ ਦੇ ਡੀਓ ਸਕੈਂਡਰੀ ਡੀਓ ਐਲੀਮੈਂਟਰੀ ਦੋਵੇਂ ਬੜੀ ਵਧੀਆ ਟੀਮ ਹੈ ਉਹਨਾਂ ਉਹਦੇ ਕੋਲ ਸਾਰੀ ਟੀਚਰਸ ਦੀ ਚੰਗੀਆਂ ਫੈਸਿਲਿਟੀਆਂ ਨੇ ਸਕੂਲ ਦੇ ਵਿੱਚ ਸੋ ਬੱਚਿਆਂ ਨੂੰ ਮੇਰੀ ਇਹੋ ਅਪੀਲ ਹੈ ਕਿ ਮਿਹਨਤ ਕਰੋ ਸਖਤ ਮਿਹਨਤ ਜਿਹੜੀ ਆ ਬਹੁਤ ਜ਼ਰੂਰੀ ਹੈ ਕਾਮਯਾਬ ਹੋਣ ਦੇ ਲਈ ਸੋ ਆਪਣੀ ਜ਼ਿੰਦਗੀ ਵਿੱਚ ਇੱਕ ਏਮ ਫਿਕਸ ਕਰੋ ਕਿ ਮੈਂ ਇਹ ਬਣਨਾ ਹੈ ਇਹਨੂੰ ਅਚੀਵ ਕਰਨਾ ਹੈ ਸੋ ਹਮੇਸ਼ਾ ਹੀ ਉਸ ਏਮ ਨੂੰ ਸਾਹਮਣੇ ਰੱਖ ਕੇ ਅ ਸਖਤ ਮਿਹਨਤ ਕਰੋ ਹਾਰਡ ਵਰਕ ਕਰੋ ਤੁਸੀਂ ਕਾਮਯਾਬ ਹੋਵੋਗੇ देयर इज नो ਸ਼ਾਰਟਕਟ ਫਰਮ ਹਾਰਡ ਵਰਕ ਜਿਹੜਾ ਹੈ ਉਹ देयर इज नो ਸ਼ਾਰਟਕਟ ਟੂ ਸਕਸੈਸ ਹਾਰਡ ਵਰਕ ਤੋਂ ਬਿਨਾ ਕੁਝ ਵੀ ਪੋਸੀਬਲ ਨਹੀਂ ਹੈ ਥੈਂਕ ਯੂ ਸਰ ਮੇਰਾ ਨਾਮ ਹੈ ਮਾਨਤ ਕੌਰ ਐ ਮੈਂ ਗਵਰਨਮੈਂਟ ਗਰਲ ਸੀਨੀਅਰ ਸੈਂਡਰੀ ਸਮਾਰਟ ਸਕੂਲ ਦੀ ਸਟੂਡੈਂਟ ਐ ਮੈਂ ਹੁਣ ਪਲੱਸ 2 ਪਾਸ ਕੀਤੀ ਐ ਅ ਬੱਚੇ ਤੁਸੀਂ ਅੱਜ ਡੀਸੀ ਸਾਡੇ ਰੈਜੀਡੈਂਸ ਕੇ ਆਏ ਹੋ ਦਫ਼ਤਰ ਵੀ ਤੁਮ੍ਹੇ ਆ ਕਿਤਨਾ ਨਮਾਸਕਾਰ ਹੈ ਹਾਂਜੀ ਬਹੁਤ ਮੋਟੀਵੇਟਿੰਗ ਫੀਲ ਹੋਇਆ ਆ ਪੰਜਾਬ ਸਰਕਾਰ ਦੀ ਮੁਹਿੰਮ ਸਦਕਾ ਸੀ ਡੀਸੀ ਸਰ ਨਾਲ ਵਿਜ਼ਿਟ ਕੀਤਾ ਪਹਿਲਾਂ ਸਵੇਰੇ ਅਸੀਂ ਉਹਨਾਂ ਨਾਲ ਬ੍ਰੇਕਫਾਸਟ ਕੀਤਾ ਫਿਰ ਅਸੀਂ ਉਹਨਾਂ ਨਾਲ ਡੀਸੀ ਆਫਿਸ ਗਏ ਉੱਥੇ ਅਸੀਂ ਉਹਨਾਂ ਦੇ ਅੱਜ ਦੇਖਿਆ ਕਿਵੇਂ ਵਰਕ ਕਰਦੇ ਨੇ ਫਿਰ ਅਸੀਂ ਵੱਖ-ਵੱਖ ਥੋਨਾਂ ਦੇ ਮੈਕਮੇ ਦੇਖ ਕੇ ਡੀਸੀ ਆਫਿਸ ਦੇ ਵਿੱਚ ਫਿਰ ਅਸੀਂ ਹੁਣ ਵਾਪਸ ਉਹਨਾਂ ਦੇ ਘਰ ਆਇਆ ਪੰਜਾਬ ਸਰਕਾਰ ਦਾ ਇਹ ਕਾਰਨਾ ਤੁਹਾਨੂੰ ਕਿਵੇਂ ਲੱਗਿਆ ਹਾਂਜੀ ਬਹੁਤ ਵਧੀਆ ਸਾਡੇ ਲਈ ਵੀ ਅੱਗੇ ਬਹੁਤ ਮਤਲਬ ਮੋਟੀਵੇਟਿੰਗ ਹੈ ਅੱਗੇ ਜਿਵੇਂ ਮੈਂ ਨੇ ਯੂਪੀਐਸਸੀ ਦੀ ਤਿਆਰੀ ਕਰਨੀ ਆ ਤਾਂ ਇਹਦੇ ਨਾਲ ਮੈਨੂੰ ਹੁਣ ਐਵੇਂ ਪਤਾ ਲੱਗ ਗਿਆ ਕਿ ਉਹਨਾਂ ਦੀ ਦਿਨਚਰ ਹੈ ਕਿਵੇਂ ਉਹਨਾਂ ਦਾ ਸਟਾਰਟਿੰਗ ਤੋਂ ਲੈ ਕੇ ਕਿਵੇਂ ਰਹਿੰਦੇ ਆ ਯੂਪੀਐਸਸੀ ਦਾ ਪਹਿਲੇ ਇਰਾਦਾ ਸੀਗਾ ਜਾਂ ਹੁਣ ਇੱਥੇ ਆ ਕੇ ਬਣਿਆ ਨਹੀਂ ਸਰ ਪਹਿਲਾਂ ਤਾਂ ਇਹ ਸੀ ਪਰ ਇਹ ਤਾਂ ਪਤਾ ਨਹੀਂ ਸੀ ਵੀ ਕਿ ਜਾਂ ਮਤਲਬ ਅਫਸਰ ਕਿੱਦਾਂ ਰਹਿੰਦੇ ਹਾਂਜੀ ਹੁਣ ਪਤਾ ਲੱਗਦਾ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਪਹਿਲਾਂ ਤੁਹਾਨੂੰ ਦਾ ਬਹੁਤ ਬਹੁਤ ਥੈਂਕ ਯੂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਉਹਨਾਂ ਸਦਕਾ ਹੀ ਅਸੀਂ ਹੁਣ ਸਰ ਨਾਲ ਇੱਕ ਦਿਨ ਸਪੈਂਡ ਕਰ ਚੁੱਕੇ ਹਾਂ ਮੇਰਾ ਨਾਮ ਜਸਦੀਪ ਕੌਰ ਹੈ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਦੀ ਵਿਦਿਆਰਥਣਾ ਮੈਨੇ ਹੁਣੇ ਸਕੂਲ ਵਿੱਚੋਂ 10ਵੀਂ ਪਾਸ ਕੀਤੀ ਹੈ ਤੇ ਮੈਨੇ ਜ਼ਿਲ੍ਹੇ ਵਿੱਚੋਂ ਤੀਜਾ ਰੈਂਕ ਹਾਸਲ ਕੀਤਾ ਹੈ ਤੇ ਜਿਹਦੇ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੌਕਾ ਦਿੱਤਾ ਪੂਰਾ ਇੱਕ ਦਿਨ ਮੈਨੇ ਅੱਜ ਡੀਸੀ ਸਰ ਨਾਲ ਬਤੀਤ ਕੀਤਾ ਤੇ ਮੇਰਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ ਜਿੱਦਾਂ ਮੈਨੂੰ ਲੱਗਦਾ ਸੀ ਹੈ ਨਾ ਆਪਾਂ ਸੋਚਦੇ ਹਾਂ ਕਿ ਕਿਵੇਂ ਹੈ ਨਾ ਇਹਨਾਂ ਦਾ ਲਾਈਫਸਟਾਈਲ ਕਿਦਾਂ ਦਾ ਹੈ ਤਾਂ ਮੈਨੂੰ ਉਹਨਾਂ ਨਾਲ ਰਹਿ ਕੇ ਬਹੁਤ ਚੰਗਾ ਲੱਗਿਆ ਉਹ ਬਹੁਤ ਲਈ ਸਾਡੇ ਨਾਲ ਫ੍ਰੈਂਡਲੀ ਬਿਹੇਵ ਕੀਤਾ ਉਹਨਾਂ ਨੇ ਪਹਿਲਾਂ ਸੀ ਸਵੇਰੇ ਉਹਨਾਂ ਦੇ ਘਰ ਤੋਂ ਸ਼ੁਰੂਆਤ ਕੀਤੀ ਅਸੀਂ ਉਹਨਾਂ ਨਾਲ ਬ੍ਰੇਕਫਾਸਟ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਆਫਿਸ 'ਚ ਗਏ ਉੱਥੇ ਸਾਨੂੰ ਉਹਨਾਂ ਨੇ ਅਲੱਗ-ਅਲੱਗ ਬ੍ਰਾਂਚੇਸ ਦਿਖਾਈਆਂ ਸਾਰੇ ਕਿਤੇ ਜਿੱਥੇ ਲਾਇਸੈਂਸ ਪਾਸ ਹੁੰਦੇ ਆਂ ਪੁਰਾਣੇ ਰਿਕਾਰਡ ਵੀ ਆਪ ਆਪਣੀ ਜ਼ਮੀਨ ਵਗੈਰਾ ਦਾ ਸਭ ਕੁਝ ਉਹਨਾਂ ਨੇ ਦੱਸਿਆ ਸਾਨੂੰ ਟੋਟਲੀ ਸਾਨੂੰ PCS ਕਲੀਅਰ ਕੀਤਾ ਸਰ ਨੇ ਲਵਪ੍ਰੀਤ ਸਿੰਘ ਸਰ ਨੇ ਉਹਨਾਂ ਨੇ ਸਾਨੂੰ ਸਪੈਸ਼ਲੀ ਸਾਰੀ ਬ੍ਰਾਂਚਸ ਵਿਜ਼ਿਟ ਕਰਵਾਈਆਂ ਸਰ ਨਾਲ ਸਾਨੂੰ ਰਹਿ ਕੇ ਬਹੁਤ ਹੀ ਚੰਗਾ ਲੱਗਿਆ ਐਂਡ ਆਮ ਵੈਰੀ ਥੈਂਕਫੁਲ ਟੂ ਪੰਜਾਬ ਗਵਰਨਮੈਂਟ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਭਾਵੇਂ ਮੇਰਾ ਇਹ ਪਹਿਲਾਂ ਤੋਂ ਹੀ ਗੋਲ ਸੀ ਏਮ ਸੀ ਕਿ ਮੈਨੇ ਆਈਐਸ ਬਣਨਾ ਪਰ ਅੱਜ ਮੈਨੂੰ ਬਹੁਤ ਹੀ ਜ਼ਿਆਦਾ ਮੋਟੀਵੇਟਿਡ ਫੀਲ ਹੋ ਰਿਹਾ ਜਿਹਦੇ ਨਾਲ ਮੈਨੂੰ ਲੱਗਦਾ ਮੈਂ ਅੱਗੇ ਹੋਰ ਵੀ ਜ਼ਿਆਦਾ ਮਿਹਨਤ ਕਰ ਪਾਉਂਗੀ ਆਮ ਰੀਲੀ ਥੈਂਕਫੁਲ ਟੂ ਡੀਸੀ ਸਰ ਐਂਡ ਮਾਈ ਸਕੂਲ ਟੀਚਰਸ ਥੈਂਕ ਯੂ ਸੋ ਮਚ ਮੇਰਾ ਨਾਮ ਕਾਸ਼ਦੀਪ कौर ਹੈ ਮੈਂ ਮੈਰੀਟੋਰੀਆ ਸਕੂਲ ਕਾ ਆਬਦ ਸੰਗਰੂਰ ਵਿੱਚ 12th ਪਾਸ ਕੀਤੀ ਹੈ ਤੇ ਅੱਜ ਮੈਂ ਮੈਰਿਟ ਦੇ ਵਿੱਚ ਆਈ ਸੀ ਮੈਂ ਮੇਰਾ ਪੰਜਾਬ ਦੇ ਵਿੱਚੋਂ 12ਵਾਂ ਰੈਂਕ ਅਤੇ ਸੰਗਰੂਰ ਦੇ ਵਿੱਚੋਂ ਦੂਜਾ ਰੈਂਕ ਸੀ ਇਸ ਲਈ ਪੰਜਾਬ ਸਰਕਾਰ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਪੂਰਾ ਇੱਕ ਦਿਨ ਡੀਸੀ ਸਰ ਨਾਲ ਬਤੀਤ ਕਰਾਂਗੇ ਉਹਨਾਂ ਦੇ ਆਫਿਸ ਵਗੈਰਾ ਦਾ ਵਰਕ ਦੇਖਾਂਗੇ ਸਾਰਨਾ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਆਏ ਉੱਥੇ ਉਹਨਾਂ ਨੇ ਸਾਨੂੰ ਬ੍ਰੇਕਫਾਸਟ ਫਾਸਟ ਵਗੈਰਾ ਕਰਵਾਇਆ ਤੇ ਫਿਰ ਅਸੀਂ ਉਹਨਾਂ ਦੇ ਆਫਿਸ ਚਲੇ ਗਏ ਉੱਥੇ ਉਹਨਾਂ ਨੇ ਉਹਨਾਂ ਦਾ ਕਿਵੇਂ ਵਰਕ ਹੁੰਦਾ ਕਿਵੇਂ ਉਹ ਕਈ ਕ੍ਰਾਈਮ ਵਗੈਰਾ ਵਾਲੇ ਕੇਸਸ ਵਗੈਰਾ ਵੀ ਡੀਲ ਕਰਦੇ ਨੇ ਉਹਦੇ ਬਾਰੇ ਦੱਸਿਆ ਫਿਰ ਸਾਨੂੰ ਬ੍ਰਾਂਚਸ ਵਗੈਰਾ ਦਿਖਾਈਆਂ ਗਈਆਂ ਉਹਨਾਂ ਦੇ ਅਲੱਗ-ਅਲੱਗ ਜਿੱਥੇ ਉਹਨਾਂ ਦੇ ਸਾਰੇ ਰਿਕਾਰਡ ਵਗੈਰਾ ਮੇਨਟੇਨ ਕੀਤੇ ਹੁੰਦੇ ਨੇ ਸਾਰਾ ਕੰਮ ਹੁੰਦਾਗਾ ਤੇ ਉਹ ਦਿਖਾਇਆ ਤੇ ਹੁਣ ਅਸੀਂ ਲਾਸਟ ਤੇ ਸਰ ਦੇ ਘਰ ਆ ਕੇ ਉੱਥੇ ਲੰਚ ਵਗੈਰਾ ਕੀਤਾ ਤੇ ਉਹਨਾਂ ਨੇ ਸਾਨੂੰ ਪ੍ਰਾਈਜ਼ ਗਾਰਾ ਜਿਹੜਾ ਉਹ ਦਿੱਤਾਗਾ ਮੈਂ ਧੰਨਵਾਦ ਕਰਨਾ ਚਾਹੁੰਨੀ ਆ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਸਾਨੂੰ ਇੰਨਾ ਵਧੀਆ ਮੌਕਾ ਮਿਲ ਦਿੱਤਾ ਤੇ ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਿਆ ਕਿ ਅਸੀਂ ਵੀ ਯੂਪੀਐਸਸੀ ਦੀ ਤਿਆਰੀ ਵਗੈਰਾ ਕਰ ਸਕੀਏ ਤੇ ਅਸੀਂ ਵੀ ਇਹ ਮੁਕਾਮ ਹਾਸਲ ਕਰ ਸਕੀਏ ਜੀ ਬੱਚੇ ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਨੀ ਆ ਕਿ ਤੁਸੀਂ ਵੀ ਵੱਧ ਤੋਂ ਵੱਧ ਮਿਹਨਤ ਕਰੋ ਹਾਰਡ ਵਰਕ ਕਰੋ ਤਾਂ ਕਿ ਤੁਸੀਂ ਵੀ ਇਸ ਮੁਕਾਮ ਤੇ ਪਹੁੰਚ ਸਕੋ